ਬਟਾਲਾ ਦੇ ਗੁਰੂ ਨਾਨਕ ਨਗਰ ਦੇ ਵਿੱਚ ਬੱਚਿਆਂ ਦੀ ਮਾਮੂਲੀ ਜਿਹੀ ਲੜਾਈ ਇੰਨਾ ਵੱਡਾ ਤਕਰਾਰ ਬਣ ਜਾਂਦੀ ਹੈ ਕਿ ਦੋ ਪਰਿਵਾਰਾਂ ਦੇ ਵਿੱਚ ਝਗੜਾ ਹੋ ਜਾਂਦਾ ਹੈ ਦੱਸਿਆ ਜਾ ਰਿਹਾ ਹੈ ਕਿ ਇਸ ਬੱਚਿਆਂ ਦੀ ਮਾਮੂਲੀ ਜਿਹੀ ਲੜਾਈ ਦੇ ਵਿੱਚ ਗੋਲੀਆਂ ਵੀ ਚੱਲਦੀਆਂ ਹਨ ਅਤੇ ਪੁਲਿਸ ਦੇ ਵੱਲੋਂ ਮੌਕੇ ਤੇ ਪਹੁੰਚ ਕੇ ਜਾਂਚ ਸ਼ੁਰੂ ਕਰ ਦਿੱਤੀ ਜਾਂਦੀ ਹੈ ਗੱਲਬਾਤ ਦੌਰਾਨ ਮੋਹਿਤ 베ਦੀ ਨੇ ਦੱਸਿਆ ਕਿ ਉਹਨਾਂ ਦਾ ਇੱਕ 6 ਸਾਲ ਦਾ ਪੁੱਤਰ ਹੈ ਜਿਸ ਦਾ ਕਿਸੇ ਗਲੀ ਦੇ ਵਿੱਚ ਖੇਡਦੇ ਸਮੇਂ ਬੱਚੇ ਦੇ ਨਾਲ ਝਗੜਾ ਹੋ ਜਾਂਦਾ ਜਿਸ ਤੋਂ ਬਾਅਦ ਉਸ ਦੀ ਪਤਨੀ ਉਸ ਪਰਿਵਾਰ ਵਾਲਿਆਂ ਨੂੰ ਜਾ ਕੇ ਗੱਲਬਾਤ ਕਰਦੀ ਹੈ ਪਰ ਉਹਨਾਂ ਦੇ ਵੱਲੋਂ ਉਸ ਨੂੰ ਬੁਰਾ ਭਲਾ ਬੋਲਿਆ ਜਾਂਦਾ ਹੈ ਜਿਸ ਤੋਂ ਬਾਅਦ ਉਹਨਾਂ ਨੂੰ ਧਮਕਾ ਆ ਜਾਂਦਾ ਨਾ ਮੇਰਾ ਮੋਹਿਰ ਬੇਦੀ ਹੈ ਜੀ ਕਿਹੜੀ ਜਗ੍ਹਾ ਹੈ ਮੈਂ ਗੁਨਾਨਗਰ ਕੀ ਗੱਲ ਹੋਈ ਗੱਲ ਕੁਛ ਨਹੀਂ ਮੈਂ ਜੀ ਬਾਹਰ ਸੀ ਅੰਮ੍ਰਿਤਸਰ ਠੀਕ ਹੈ ਜੀ ਮੇਰੀ ਵਾਈਫ ਸੀ ਘਰੇ ਬੱਚੇ ਸੀ ਘਰੇ ਜੀ ਬੱਚੇ ਆਪਾਂ ਚ ਗਲੀ ਚ ਖੇਡਦੇ ਹੋਣੇ ਆ ਠੀਕ ਹੈ ਜੀ ਕੋਈ ਬੱਚੇ ਦੀ ਆਪਾਂ ਚ ਗੱਲ ਬੇਟਾ ਮੇਰਾ 6 ਸਾਲ ਦਾ ਤੇ ਇਹਨਾਂ ਦੀ ਆਪਾਂ ਚ ਗੱਲ ਹੋਈ ਆ ਤੇ ਉਹ ਕਹਿੰਦਾ ਕਿ ਘਰ ਆ ਗਿਆ ਮੰਮਾ ਨੂੰ ਕਹਿੰਦਾ ਕਿ ਮੰਮਾ ਗੱਲ ਹੋ ਗਈ ਆ ਜੋ ਕਹਿੰਦੇ ਕੋਈ ਗੱਲ ਨਹੀਂ ਇਹਦੀ ਮੰਮਾ ਦਾ ਫੋਨ ਆਇਆ ਹਨਾ ਭਾਬੀ ਨੂੰ ਤੇ ਉਹ ਕਹਿੰਦੀ ਕਿ ਆਪਣੇ ਬੱਚੇ ਨੂੰ ਸੰਭਾਗੇ ਰੱਖੋ ਤੇ ਫਿਰ ਤੁਸੀਂ ਨਾ ਕਿਉਂਕਿ ਜਦੋਂ ਇਹੀ ਵੇਖਿਆ ਨੂੰ ਕੁਛ ਇਹ ਦੀ ਰਾਜੇ ਦੀ ਘਰ ਦੀ ਜਿਹੜਾ ਇਹਦਾ ਮੁੰਡਾ ਆ ਸੁਰਿੰਦਰ ਦਾ ਠੀਕ ਹੈ ਜੀ ਚਲੋ ਉਹਨੇ ਇੰਨੀ ਗੱਲ ਕੀਤੀ ਉਹ ਕਹਿੰਦੀ ਕਿ ਤੁਸੀਂ ਭਜਕਾ ਲਾ ਕੇ ਗੱਲ ਕਰ ਲੋ ਹਨਾ ਤੁਸੀਂ ਫੋਨ ਤੇ ਵਾਦ ਕੱਟ ਬੁਲੰਦੇ ਹੋ ਤੇ ਉਹ ਘਰ ਆ ਗਿਆ ਦਾਦਾ ਆ ਗਿਆ ਘਰ ਸੁਰਿੰਦਰ ਸਿੰਘ ਉਹ ਘਰ ਆਇਆ ਆ ਉਹ ਆ ਕੇ ਕਹਿੰਦਾ ਕਿ ਇਹ ਹਾਂ ਬੀਬਾ ਕੀ ਗੱਲ ਹੋਈ ਆ ਉਹ ਕਹਿੰਦੀ ਅੰਕਲ ਤੂੰ ਅੰਦਰ ਆ ਜਾ ਅੰਦਰ ਬਹਿ ਕੇ ਗੱਲ ਕਰ ਲੋ ਨਹੀਂ ਤੁਹਾਨੂੰ ਮੇਰਾ ਪਤਾ ਨਹੀਂ ਆ ਅੱਗੇ ਮੈਂ ਗਲੀ ਚ ਗੋਲੀਆਂ ਚਲਾਈਆਂ ਕਿੰਨੀਆਂ ਠੀਕ ਹੈ ਜੀ ਇੱਥੇ ਪਹਿਲਾਂ ਪਰਚੇ ਕਢਾ ਕੇ ਵੇਖੋ ਇਹਨੇ ਪਹਿਲਾਂ ਵੀ ਗਲੀ ਚ ਫੈਰ ਮਾਰੇ ਹੋਇਆ ਚਲੋ ਇੰਨੀ ਗੱਲ ਹੋਈ ਆ ਫਿਰ ਕਹਿੰਦਾ ਇਹ ਮੋਹਿਤ ਨੂੰ ਪੁੱਛੋ ਮੈਂ ਕਿੱਦਾਂ ਤਕੜਾ ਬਦਮਾਸ਼ ਆ ਮੋਹਿ ਨੂੰ ਪਤਾ ਮੈਂ ਅੱਗੇ ਕਿੱਦਾਂ ਗੋਲੀਆਂ ਚਲਾਉਣਾ ਇਹਨੇ ਮੇਰੇ ਕੰਨੂ ਫੋਨ ਲਾਤਾ ਜੀ ਕਹਿੰਦਾ ਹਾਂ ਵੀ ਕੀ ਗੱਲ ਆ ਮੈਨੂੰ ਫੋਨ ਤੇ ਬੋਲੇ ਮੈਂ ਕਿਹਾ ਅੰਕਲ ਮੈਂ ਆਨਿਆ ਘਰ ਠੀਕ ਆ ਮੈਂ ਆ ਗਿਆ ਜੀ ਘਰ ਆ ਕੇ ਵੇਖਿਆ ਇਹ ਉੱਤੇ ਚੜੇ ਦੇ ਇਤ ਨਹੀਂ ਪਿਓ ਠੀਕ ਹੈ ਮੇਰੇ ਕੋ ਦਤਾ ਠੀਕ ਹੈ ਮੈਂ ਆਪਣੀ ਸੇਫਟੀ ਲਈ ਲੈ ਗਿਆ ਮੇਰੇ ਕੋ ਕੋਈ ਵੈਪਨ ਕੁਝ ਨਹੀਂ ਹੈਗਾ ਉੱਥੇ ਤੱਕ ਮੈਂ ਕੱਲਾ ਗਿਆ ਮੇਰੇ ਨਾਲ ਸੱਜਣ ਸੀਗੇ ਮੇਰੇ ਉਹ ਨਾਲ ਆਏ ਸੀਗੇ ਠੀਕ ਹੈ ਇਹ ਮੇਰੇ ਭਰਾ ਦੇ ਹੱਥੀ ਵੀ ਪਿਆ ਇੰਨੇ ਮੇਰੇ ਮੁੜ ਕੇ ਇੱਟ ਮਾਰੀ ਆ ਕੋਠੇ ਹੀ ਇੰਨੇ ਮੁੜ ਕੇ ਫਾਇਰ ਮਾਰਿਆ ਇਹਦੇ ਸੁਰਿੰਦਰ ਪਿਓ ਨੇ ਤਿੰਨ ਫਾਇਰ ਮੇਰੇ ਮਾਰੇ ਆ ਠੀਕ ਹੈ ਥੱਲੇ ਨੂੰ ਤਾਂ ਵੀ ਮੁੜ ਕੇ ਫੇਰ ਫਾਇਰ ਮਾਰ ਲਾ ਪਿਆ ਇੰਨੇ ਘਟੋ ਘਟ ਵੀ 10 ਤੋਂ 15 ਫਾਇਰ ਮਾਰੇ ਸ਼ੇਰ ਕੋਲ ਮੇਰੇ ਕੋਲ ਇੱਕ ਡਿਪਟੀ ਸਾਹਿਬ ਕੋਲ ਹਲਤ ਮਾਰ ਜੀ ਗੋ ਠੀਕ ਹੈ ਜੀ ਕੰਮ ਵੀ ਕਰ ਦੋ ਕੰਮ ਇਸ ਨਿਆਰੇ ਦਾ ਇਹਦੀ ਫਾਈਨਾਂਸ ਵੀ ਨਾਲੀ ਠੀਕ ਹੈ ਰੋਜ਼ ਸ਼ਾਮੀ ਡਰਿੰਕ ਕਰਕੇ ਵੱਧ ਘਟ ਬੋਲਦਾ ਆ ਆਪਣਾ ਕੋਈ ਨਾ ਮਤਲਬ ਹੀ ਹੈ ਨਹੀਂ ਇਨਾਂ ਠੀਕ ਹੈ ਜੇ ਬੱਚਿਆਂ ਦੀ ਗੱਲ ਤੂੰ ਬੱਚਿਆਂ ਦੀ ਗੱਲ ਮਕਾ ਲਿਆ ਯਾਰ ਤੂੰ ਸਿਆਣਾ ਵਾ ਦਾੜੀ ਤੇਰੇ ਚਿੱਟੀ ਹੈ ਤੂੰ ਕੀ ਕਰਨਿਆ ਤੂੰ ਜਨਾਨੀ ਨੂੰ ਘਰ ਹਤੀ ਪੈਨੇ ਬੰਦੇ ਘਰ ਨਹੀਂ ਦੇਦਾ ਮਤਲਬ ਹੀ ਨਹੀਂ ਬੰਦਾ ਜਨਾਨੀ ਨੂੰ ਉੱਥੇ ਬੈਣਾ ਜਦੋਂ ਮੈਂ ਆਇਆ ਫਿਰ ਥੱਲੇ ਨਹੀਂ ਆਇਆ ਕਰੋ ਫਿਰ ਬੰਦਿਆਂ ਨਾਲ ਗੱਲ ਕਰਦਾ ਫਿਰ ਇਹਨੇ ਫੈਰ ਮਾਰਨੀ ਸ਼ੁਰੂ ਕਰਤੇ ਮੁੜ ਕੇ ਇਹਨੇ ਕੋਠੇ ਉਨੇ ਇੱਟਾਂ ਮਾਰਨੀ ਸ਼ੁਰੂ ਕਰਤੀਆਂ ਠੀਕ ਹੈ ਜੀ ਇੱਟ ਮਾਰੀਆ ਲੱਤ ਦੇ ਵਜੀ ਖਬੀ ਲੱਤ ਦੇ ਮੇਰੇ ਆ ਪਿੱਠ ਦੇ ਵੇਖ ਲੋ ਠੀਕ ਹੈ ਜੀ ਉੱਤੋਂ ਇੱ ਬੰਦੇ ਨੇ ਮੇਰੇ ਸੱਜਣਿਆਂ ਉਹਨਾਂ ਦੇ ਖੋਲ ਲੱਗੇ ਜੀ ਨਾ ਠੀਕ ਹੈ ਛਰਲੇ ਲੱਗੇ ਨਾਲ ਉਹਨਾਂ ਦੇ ਇੱਕ ਖੱਬੇ ਮੋਢੇ ਤੇ ਆ ਇਹ ਕਾਜ ਇੰਨਾ ਹੀ ਲੱਗਾ ਜੀ ਕਿੰਨੇ ਜਿਹੜੇ ਹੋਏ ਤੁਹਾਡੇ ਦੋ ਬੰਦੇ ਹੋਏ ਆ ਜੀ ਠੀਕ ਹੈ ਜੀ ਤੀਜਾ ਮੈਂ ਆ ਜੀ ਮੇਰੇ ਵੱਜਿਆ ਤੇ ਮਾਸ ਮੁਖਰਾ ਪਾੜ ਤਾ ਹੁੰਦੀ ਤੀਜਾ ਮੈਂ ਆ ਜੀ ਠੀਕ ਹੈ ਜੀ ਦੂਜੀ ਪਾਰਟੀ ਉਹ ਮੋਕੇ ਤੇ ਭੱਜੀ ਗਈ ਹਾਂ ਮੋਕੇ ਤੇ ਹੈ ਗਈ ਸੀਗੀ ਡਿਪਟੀ ਸਾਹਿਬ ਨੂੰ ਮਿਲੇ ਨੇ ਉਸੇ ਵੇਲੇ ਅੰਦਰ ਬੈਠੇ ਮੁੜ ਕੇ ਪਤਾ ਨਹੀਂ ਕਿੱਥੇ ਚਲ ਗਏ ਆ ਜੀ ਕੀ ਚੱਲਿਆ ਮੈਂ ਤਾਂ ਇਨਸਾਫ ਚਾਹੁੰਦਾ ਜੀ ਇਹਨਾਂ ਦੇ ਮੁਕਦਮਾ ਦਰਜ ਹੋਣਾ ਚਾਹੀਦਾ 307 ਦਾ ਜੀ ਠੀਕ ਹੈ ਅਫਸਰ ਨੇ ਮੇਰੇ ਤੇ ਅਫਸਰ ਇਹ ਇਦਾਂ ਕਰਨਗੇ ਮੇਰੇ ਨਾਲ ਤੇ ਕੀ ਗੱਲ ਛੋਟੇ ਮਾਜ ਵੀ ਕੋਈ ਸੁਣਵਾਈ ਨਹੀਂ ਇਹ ਜਨਾਨੀ ਨਾਲ ਹੱਥੀ ਬੈਣਗੇ ਆਣਗੇ ਤੇ ਮੈਨੂੰ ਅੱਗੇ ਕਹਿ ਰਹੇ ਆ ਤੂੰ ਮੁਲਾਜ਼ਮ ਐ ਤੈਨੂੰ ਕੀ ਲੋੜ ਸੀ ਉੱਥੇ ਜਾਣ ਦੀ ਕਿਉਂ ਮੈਂ ਗੋਲੀਆਂ ਖਾਈ ਜਾਵਾਂ ਮਨ ਕੋਲ ਇਟਾਂ ਖਾਈ ਜਾਵਾਂ ਮੈਂ ਮੈਂ ਪੰਜਾਬ ਵਿੱਚ ਠੀਕ ਹੈ ਜੀ ਇੱਥੇ ਬਟਾਲੀ ਲੱਗਾ ਰਿਹਾ ਮੈਂ ਅੱਗੇ ਵੀ ਇੰਨਾ ਨਸ਼ਾ ਫੜ ਕੇ ਦਿੱਤਾ ਘਟੋ ਘਟ ਹੋਂ ਤੱਕ ਮੈਂ 10 ਕਿਲੋ ਹੀਰੋਇਨ ਫੜਾ ਛੱਡੀ ਬਟਾਲੀ ਚ ਇਨਾਂ ਨੂੰ ਠੀਕ ਹੈ ਜੀ ਤੇ ਫੇਰ ਇਹਨਾਂ ਨੇ ਮੇਰੇ ਤੇ ਆ ਕੀ ਕੀਤਾ ਉੱਤੋਂ ਮੈਨੂੰ ਕਹਿੰਦੇ ਤੂੰ ਮੁਲਾਜ਼ਮ ਐ ਤੈਨੂੰ ਕੀ ਲੋੜ ਓਦੇ ਡਿਪੀ ਸਾਹਮਣੇ ਠੀਕ ਹੈ ਜੀ ਐਸਐਚਓ ਵੀ ਮੈਨੂੰ ਕਹਿ ਰਿਹਾ ਸਿਵਲ ਲੈਣ ਵਾਲਾ ਕਿਉਂ ਛੋਟੇ ਮੁੰਲੇ ਜਿਹੜਾ ਕੋਈ ਸੁਣਾਈ ਸੁਣਾਈ ਨਹੀਂ ਹੈਗੀ ਠੀਕ ਹੈ ਜੀ ਮੈਂ ਚੰਡੀਗੜ੍ਹ ਫੋਨ ਲਵਾਇਆ ਆਇਆ ਕਰੋ ਠੀਕ ਹੈ ਨਹੀਂ ਸੁਣਾਈ ਹੋएगी ਮੈਂ ਉੱਥੇ ਤੱਕ ਜਾਵਾਂਗਾ ਜੀ 307 ਦਾ ਮਕਦਮਾ ਬੰਦਾ 307 ਦਾ ਮਕਦਮਾ ਦਰਜ ਹੋਣਾ ਚਾਹੀਦਾ ਇਹਨਾਂ ਤੇ ਵੀ ਉਹ ਪਤਾਂ ਦੇ ਤੁਹਾਨੂੰ ਬਗੈਰ ਮੈਂ ਵੀਡੀਓ ਦੇ ਦਾਂਗਾ ਆਹ ਵੇਖ ਲਓ ਗੋਲੀਆਂ ਚਲਾਉਂਦੇ ਦਿੰਦੇ ਉੱਥੇ ਹੀ ਦੂਜੇ ਪਾਸੇ ਦੂਜੀ ਧਿਰ ਦੀ ਔਰਤ ਨੇ ਕਿਹਾ ਕਿ ਉਹਨਾਂ ਦੇ بیٹے ਦੀ ਲੜਾਈ ਇਹਨਾਂ ਦੇ ਬੱਚੇ ਦੇ ਨਾਲ ਹੋਈ ਅਤੇ ਜਿਸ ਤੋਂ ਬਾਅਦ ਉਹਨਾਂ ਦੇ ਨਾਲ ਉਸ ਪਰਿਵਾਰ ਦੇ ਵੱਲੋਂ ਆ ਕੇ ਗਾਲੀ-ਕਲੂਚ ਕੀਤਾ ਗਿਆ ਅਤੇ ਉਹਨਾਂ ਦੇ ਘਰ ਦੇ ਮੁਖੀ ਦੇ ਵੱਲੋਂ ਉਹਨਾਂ ਨੂੰ ਆ ਕੇ ਗਾਲਾਂ ਕੱਢੀਆਂ ਗਈਆਂ ਅਤੇ ਹਥਿਆਰ ਲਿਆ ਕੇ ਗੋਲੀਆਂ ਵੀ ਚਲਾਈਆਂ ਗਈਆਂ ਅਤੇ ਉਸ ਨੇ ਇਹ ਵੀ ਦੱਸਿਆ ਕਿ ਉਹ ਗਰਭਵਤੀ ਹੈ ਅਤੇ ਇਸ ਦੇ ਬਾਵਜੂਦ ਵੀ ਉਸ ਦੇ ਨਾਲ ਅਜਿਹਾ ਸਲੂਕ ਹੋਇਆ ਹੈ ਮੇਰਾ ਨਾਮ ਸੁਖਦੀਪ ਕੌਰ ਹੈ ਤੇ ਇਹ ਮੇਰਾ ਬੱਚਾ ਗਲੀ ਚ ਖੇਲਦਾ ਪਿਆ ਸੀ ਇਹ ਲੇਡੀ ਨੇ ਹਰ ਵਾਰੀ ਤਿੰਨ ਚਾਰ ਵਾਰ ਹੀ ਹੋ ਗਈ ਆ ਮੇਰੇ ਬੱਚੇ ਦੇ ਕਰਕੇ ਸਾਡੇ ਨਾਲ ਲੜਨ ਆਂਦੀ ਆ ਤੇ ਇਹਦੇ ਇਹਦੇ ਹਸਬੰਦ ਨੇ ਪੀਤੀ ਸੀ ਡਰਿੰਕ ਕੀਤੀ ਹੋਈ ਸੀ ਤੇ ਨਾਲ ਹੀ ਇਹਦੇ ਜੇਠ ਨੇ ਵੀ ਕੀਤੀ ਹੋਈ ਸੀ ਤੇ ਐਨੇ ਦੋਨੋਂ ਲੜਨ ਵਾਸਤੇ ਸਾਡੇ ਘਰ ਭੇਜਦੇ ਤੇ ਮੈਨੂੰ ਫੋਨ ਕਰਕੇ ਕਹਿੰਦੀ ਆ ਮੈਂ ਤੇ ਤੈਨੂੰ ਅੱਗੇ ਵੀ ਘੇਰ ਲੈਣਾ ਸੀ ਉਦੋਂ ਮੌਕਾ ਨਹੀਂ ਮਿਲਿਆ ਹੁਣ ਮੈਂ ਤੈਨੂੰ ਘੇਰਣ ਲੱਗੀ ਆ ਹੁਣ ਮੈਂ ਆਪਣੇ ਬੰਦੇ ਨੂੰ ਲੈ ਕੇ ਆਣ ਲੱਗੀ ਆ ਤੇ ਤੂੰ ਵੀ ਕੱਢ ਆਪਣਾ ਬੰਦਾ ਬਾਹਰ ਕਿੰਨੀ ਕਰ ਕਿਨੇ ਉਹ ਉਹਨਾਂ ਦੀ ਲੇਡੀ ਨੇ ਜਿਨ੍ਹਾਂ ਨੇ ਸਾਡੇ ਤੇ ਫਾਇਰ ਕੀਤੇ ਉਹਨਾਂ ਨੇ ਆ ਕੇ ਇੱਥੇ ਸਾਡੇ ਫਾਇਰ ਕੀਤੇ ਸੀ ਸਾਡੇ ਘਰ ਆ ਵੇਖੋ ਮੇਰੇ ਕੰਨ ਇੱਥੇ ਇੱਟ ਮਾਰੀ ਇਹਨਾਂ ਨੇ ਅਸੀਂ ਆਪਣਾ ਬਚਾ ਕਰਨ ਲਈ ਸਿਰਫ ਮੇਰੇ ਪਾਪਾ ਸੀਗੇ ਤੇ ਮੇਰੇ ਹਸਬੰਡ ਸੀਗੇ ਇਹਨਾਂ ਦੇ ਘਰੋਂ 30 40 ਬੰਦੇ ਆਏ ਸੀਗੇ ਉਹਨਾਂ ਨੇ ਕਾਫੀ ਮੁੰਡੇ ਲੈ ਕੇ ਆਏ ਸੀਗੇ 30 40 ਲੈ ਕੇ ਆਏ ਸੀਗੇ ਤੇ ਆਹ ਵੇਖੋ ਮੇਰੇ ਕੰਨ ਤੇ ਇੱਟਾਂ ਮੈਂ ਆਪਣੇ ਬੱਚੇ ਨੂੰ ਬਚਾ ਰਿਹਾ ਹਾਂ ਆਪਣੇ ਪਾਪਾ ਨੂੰ ਬਚਾ ਰਿਆ ਸੀਗਾ ਕਿ ਪਾਪਾ ਤੁਸੀਂ ਅੰਦਰ ਆਓ ਦਾਦ ਪਾਪਾ ਅੰਦਰ ਆਓ ਤੇ ਮੈਂ ਇਹਨੂੰ ਫੜਦੀ ਵੀ ਆ ਵੇਖੋ ਮੇਰੇ ਇੱਟਾਂ ਵੀ ਮਾਰਿਆ ਨਾਲ ਹੀ ਮੇਰੇ ਆ ਵੇਖੋ ਮੈਂ ਪ੍ਰੈਗਨੈਂਟ ਵੀ ਗਈਆਂ ਤੇ ਨਾਲ ਸ਼ੀਸ਼ੇ ਵੀ ਤੋੜੇ ਉਹ ਆ ਬੇਕ ਮੂਝੋ ਸਾਰਾ ਲਾਉ ਨਿਕਲਦਾ ਪਿਆ ਇੰਨੀ ਇੰਨਾ ਨੇ ਹੱਦ ਕੀਤੀ ਨਾ ਸਾਰੇ ਜਿੰਨੇ ਵੀ ਮੁੰਡੇ ਆਏ ਸੀ ਸਾਰਿਆਂ ਨੇ ਡਰਿੰਕ ਕੀਤੀ ਹੋਈ ਸੀ ਤੇ ਅੱਗੋਂ ਗੰਦੀ ਤੋਂ ਗੰਦੀ ਗਾਲ ਇੰਨੀ ਇੰਨਾ ਨੇ ਕੱਢੀ ਨਾ ਕਿ ਜਿਹੜੇ ਅਸੀਂ ਸੁਣ ਨਹੀਂ ਸਕਦੇ ਸੀ ਹਥਿਆਰ ਸੀ ਉਹਨਾਂ ਨੇ ਐਡਾ ਵੱਡਾ ਮੁੰਡੇ ਨੇ ਸੇਮ ਸਾਡੇ ਕੈਮਰੇਜ ਵੀ ਆਇਆ ਵਾ ਐਡਾ ਵੱਡਾ ਉਹ ਵੀ ਫੜਿਆ ਸੀਗਾ ਦਾਤਰ ਵੀ ਫੜਿਆ ਸੀਗਾ ਤੇ ਉਹਨਾਂ ਨੇ ਪਿਸਟਲ ਵੀ ਫੜੇ ਸੀਗੇ ਮੁੰਡੇ ਜਿਹੜੇ ਬਗੈਰ ਤਾਂ ਬਾਹਰੋਂ ਲੈ ਕੇ ਆਏ ਸੀਗੇ ਆਊਟਸਾਈਡਰ ਉਹ ਲੈ ਕੇ ਆਏ ਸੀਗੇ ਉਹ ਵਾਲੇ ਮੁੰਡਿਆਂ ਨੇ ਦਾਤਰ ਉਹ ਪਿਸਤੋਲਾਂ ਵੀ ਫੜੀਆਂ ਸੀ ਉਹਨਾਂ ਕੋਲ ਕਿੱਡੇ ਵੱਡੇ ਪਿਸਟਲ ਸੀ ਉਹਨਾਂ ਨੇ ਚਲਾਏ ਸਾਡੇ ਵੱਲ ਸਾਡਾ ਦਰਵਾਜ਼ਾ ਵੀ ਭੰਨਿਆ ਉਹਨਾਂ ਨੇ ਚੋ-ਚੋ ਤੇ ਬਾਅਦੋ ਕਹਿੰਦੇ ਸੀ ਕਿ ਤੁਹਾਡੇ ਜਿਹੜੇ ਬਜ਼ੁਰਗ ਸੀਗੇ ਸਾਡੇ ਘਰੇ ਆਏ ਸੀਗੇ ਤੇ ਕਾਰ ਵੀ ਥੁੜ ਕਾਰ ਕਾਲਾ ਬੋਲਾ ਕੱਡੇ ਸੀਗੇ ਉਸ ਤੋਂ ਬਾਅਦ ਮੈਂ ਮਸਾ ਸੀਗਾ ਮੁੰਡੇ ਨਾਲ ਗੱਲ ਕਰਦਾ ਹਾਂਜੀ ਮਸਾ ਸੀਗਾ ਤੇ ਫੋਨ ਤੇ ਗੱਲ ਹੋਈ ਸੀ ਕਿ ਸਾਡੇ ਵਿੱਚ ਉਹਨਾਂ ਦੀ ਉਹਨਾਂ ਦੀ ਲੇਡੀ ਆਈ ਖੁਦ ਸਾਡੇ ਨਾਲ ਲੜਨ ਵਾਸਤੇ ਮੇਰੀ ਗੱਲ ਹੋਈ ਆ ਫੋਨ ਤੇ ਉਹਨਾਂ ਦੀ ਲੇਡੀ ਆਈ ਖੁਦ ਸਾਡੇ ਨਾਲ ਲੜਨ ਵਾਸਤੇ ਪਾਪਾ ਨੇ ਮੈਨੂੰ ਕਿਹਾ ਕਿ ਤੂੰ ਪਿੱਛੇ ਹੋ ਕਿ ਨਾ ਕੋਈ ਗੱਲ ਨਾ ਹੋਵੇ ਕਿ ਮੈਂ ਪ੍ਰੈਗਨੈਂਟ ਆ ਤੇ ਪਾਪਾ ਕਹਿੰਦੇ ਮੈਂ ਗੱਲ ਕਰਾਂ ਮੈਂ ਕਹਾ ਨਹੀਂ ਪਾਪਾ ਮੈਂ ਆਰਾਮ ਨਾਲ ਗੱਲ ਕਰ ਲੈਂਦੀ ਆ ਤੇ ਉਹ ਲੇਡੀ ਕਹਿੰਦੀ ਪਾਪਾ ਨੂੰ ਆ ਖੁਦ ਬੋਲੀ ਆ ਕਹਿੰਦੀ ਤੂੰ ਕੋ ਨੂੰ ਨਾ ਬੋਲਣ ਵਾਲਾ ਪਾਪਾ ਨੂੰ ਕਹਿੰਦੀ ਪਾਪਾ ਕਹਿੰਦੇ ਤੂੰ ਲੇਡੀ ਆ ਨਾ ਆਰਾਮ ਨਾਲ ਗੱਲ ਕਰ ਤੂੰ ਆਰਾਮ ਨਾਲ ਗੱਲ ਕਰ ਤੇ ਅੱਗੋਂ ਕਹਿੰਦੀ ਆ ਖਲੋ ਜਾ ਮੈਂ ਆਪਣੇ ਬੰਦੇ ਨੂੰ ਫੋਨ ਕਰਦੀ ਆ ਉਹਨੇ ਅੱਗੋਂ ਇੰਨੀ ਗੱਲ ਕਹੀ ਤੇ ਪਾਪਾ ਕਹਿੰਦੇ ਕਰ ਲੈ ਪਾਪਾ ਨੇ ਕਿਹਾ ਕਰ ਲੈ ਤੇ ਉਹਨੇ ਸਿੱਧੀ ਹੀ ਪਾਪਾ ਨੂੰ ਅਲੀ ਕਿਉਂ ਮੁੰਡਾ ਆ ਤੇ ਪਾਪਾ ਬਜ਼ੁਰਗਾਂ ਉਹਨਾਂ ਨੂੰ ਸਿੱਧੀ ਇੰਨੀ ਗੰਦੀ ਗਾਲ ਕੱਢ ਕੇ ਉਹਨਾਂ ਨੂੰ ਕਹਿੰਦਾ ਵਾ ਕਿ ਖੜ ਜਾ ਮੈਂ ਆਉਣਾ ਇੱਥੇ ਮੁੰਡੇ ਲੈ ਕੇ ਸਾਡੇ ਵੱਲੋਂ ਫਾਇਲ ਕੀਤੀ ਗਈ ਸੀ ਹਾਂਜੀ ਫਾਇਲ ਨਹੀਂ ਸਾਡੇ ਵੱਲੋਂ ਨਹੀਂ ਚਲਾਈ ਗਈ ਉਹਨਾਂ ਵੱਲੋਂ ਹੀ ਚਲਾਈਆਂ ਗਈਆਂ ਅਸੀਂ ਤਾਂ ਆਪਣਾ ਬਚਾ ਕੀਤਾ ਦਰਵਾਜ਼ੇ ਬੰਦ ਕਰਕੇ ਕੋਠੇ ਵੇਖੋ ਪਾਇ ਤੁਹਾਡੇ ਵੱਲੋਂ ਜੀ ਕਿੱਤੇ ਉਹਨਾਂ ਦੀ ਵੀਡੀਓ ਬਣੀ ਕਿੰਨਾ ਦੇ ਉਹਦਾ ਉਹ ਤੁਹਾਡੇ ਵੀਡੀਓ ਬਣੀ ਦੀ ਜਦੋਂ ਜਦੋਂ ਜਾਨੀ ਸੀ ਕਿ ਜਿਹੜਾ ਫਾਰਕ ਹਾਂਜੀ ਜਦੋਂ ਜਦੋਂ ਉਹਨਾਂ ਨੇ ਸਾਡੇ ਤੇ ਕੀਤਾ ਵਾ ਸੈਲਫ ਡਿਫੈਂਸ ਲਈ ਫਿਰ ਥੋੜਾ ਬੋਤਾ ਤਾਂ ਕੰਨਾ ਹੀ ਪੈਣਾ ਸੀ ਮੇਰਾ ਬੱਚਾ ਸੀਗਾ ਉਹ ਆਪਣੇ ਪਾਪਾ ਨੂੰ ਬਚਾਰਿਆ ਦਾदू ਪਾਪਾ ਨੂੰ ਬਚਾਰਿਆ ਅਸੀਂ ਤਾਂ ਫਿਰ ਕੰਨਾ ਜੀ ਸੈਲਫ ਪੈਂਸ ਲਈ ਕਾਦੇ ਵਾਸਤੇ ਹੁੰਦੇ ਫਿਰ ਠੀਕ ਆ ਜੇ ਜੇ ਮੰਨੋ ਜੇ ਮੰਨੋ ਥੋੜੀ ਬੋਤੀ ਜੇ ਆਈ ਵੀ ਆ ਇਹ ਸਰ ਨਿਰਬੌਰ 8 ਵਜੇ ਸਾਨੂੰ ਫੋਨ ਆਇਆ ਕਿ ਇੱਥੇ ਝਗੜਾ ਹੋ ਰਿਹਾ ਇੱਥੇ ਤੇ ਗੋਲੇ ਬਿਨਾ ਚੱਲੀਆਂ ਇੱਕ ਖ਼ዋਸ ਹਨ ਬਹੁਤ ਬੇਦੀ ਵਾਸੀ ਗੁਰਨਾਨਕ ਨਗਰ ਪੁਲ ਰੋਡ ਤੇ ਇਹਨਾਂ ਆਪਸੇ ਬੱਚਿਆਂ ਚ ਝਗੜਾ ਹੋਇਆ ਵਾ ਤੇ ਮੌਕੇ ਤੇ ਪਹੁੰਚਿਆ ਕੋਈ ਫਾਇਰ ਬ੍ਰਾ ਚੱਲੇ ਵੈਰੀਫਾਈਟਿੰਗ ਕਰਨ ਤੇ ਕਿਹੜੀ ਜਗ੍ਹਾ ਚੱਲੇ ਨਾਨਕ ਨਗਰ ਪੁਲ ਰੋਡ ਪੁਲ ਰੋਡ ਹਾਂ ਵੀ ਚੈੱਕ ਕਰ ਰਹੇ ਛੋਟ ਕਿੰਨੇ ਬੱਚੇ 6 ਪੋਲ ਬਰਾਮਪੁਰ ਪੋਲ ਬਰਾਮਪੁਰ ਕੋਈ ਨਹੀਂ ਨਾ ਨਾ ਤੇ ਜਿਹਦੇ ਮਾਰੇ ਕਰਕੇ ਉਹ ਰੈਸਟ ਹੋਏਗਾ ਨਹੀਂ ਜੀ ਦੇਮ ਤਫਤੀਸ਼ ਕਰਨੀ ਕੀ ਕਰਦੇ ਕਿ ਜੋ ਬਨਿਕ ਨੌਂਦਰ ਫੈਰੀ ਕਰ ਜਿਨ੍ਹਾਂ ਨੇ ਫਾਇਰ ਕੀਤੀ ਅਰੇ ਵੈਰੀਫਾਈ ਨਹੀਂ ਪੜੀ ਕਰਨਾ ਐਸਐਮਜੀ ਨਿਊ ਦੇ ਲਈ ਗੁਰਦਾਸਪੁਰ ਤੋਂ ਲੱਕੀ ਦੀ ਬੂਟ